ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲਾਲਚ ਕਰਕੇ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਕੇ ਆਇਆ ਸੀ, ਆਖਰ ਉਹ ਘੜੀ ਆ ਹੀ ਗਈ ਜਦੋਂ ਧਨ ਦੀ ਪੋਟਲੀ ਗੰਗੂ ਦੇ ਹੱਥ ਲੱਗ ਗਈ। ਜਦੋਂ ਮਾਤਾ ਜੀ ਨੇ ਗੰਗੂ ਨੂੰ ਕਿਹਾ ਕਿ ਗੰਗੂ, ਜੇਕਰ ਤੈਨੂੰ ਧਨ ਦੀ ਇੰਨੀ ਲੋੜ ਸੀ ਤਾਂ ਮੰਗ ਹੀ ਲੈਂਦਾ, ਚੋਰੀ ਕਰਨ ਦੀ ਕੀ ਲੋੜ ਸੀ? ਤਾਂ ਗੰਗੂ ਅੱਗ ਬਬੂਲਾ ਹੋ ਗਿਆ, ਘਰ ਦੇ ਵਿੱਚ ਰੌਲਾ ਪਾ ਦਿੱਤਾ ਕਿ ਤੁਸੀਂ ਮੈਨੂੰ ਚੋਰ ਕਹਿੰਦੇ ਹੋ, ਮੇਰੇ ਤੇ ਇਲਜ਼ਾਮ ਲਾਉਂਦੇ ਹੋ। ਇਹ ਰੌਲਾ ਸੁਣ ਕੇ ਆਂਢ ਗੁਆਂਢ ਦੇ ਲੋਕ ਗੰਗੂ ਦੇ ਘਰ ਆਣ ਪਹੁੰਚੇ। ਹਰ ਕੋਈ ਇਹ ਦੇਖ ਕੇ ਹੈਰਾਨ ਸੀ ਕਿ ਇਹ ਕੌਣ ਨੇ। ਕੋਈ ਪਹਿਚਾਣ ਤਾਂ ਅਜੇ ਨਹੀਂ ਸੀ ਜਾਣਦਾ ਕਿ ਇਹ ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਨੇ। ਪਰ ਗੰਗੂ ਆਪਣੇ ਲਾਲਚ ਤੋਂ ਬਾਅਦ ਜਦੋਂ ਮਾਤਾ ਜੀ ਨੇ ਗੰਗੂ ਨੂੰ ਉਸ ਧਨ ਦੇ ਲਈ ਵਰਜਿਆ ਤਾਂ ਇੰਨਾ ਜ਼ਿਆਦਾ ਅੰਨ੍ਹਾ ਹੋ ਚੁੱਕਿਆ ਸੀ ਕਿ ਪਹਿਲਾਂ ਤਾਂ ਉਸਨੇ ਆਪਣੀ ਮਾਤਾ ਨੂੰ ਕਿਹਾ ਕਿ ਇਹਨਾਂ ਦੀ ਰੋਟੀ ਦੇ ਵਿੱਚ ਜ਼ਹਿਰ ਪਾ ਦਿਓ, ਪਰ ਜਦੋਂ ਮਾਤਾ ਨੇ ਮਨਾ ਕਰ ਦਿੱਤਾ ਤਾਂ ਸਿੱਧਾ ਪਿੰਡ ਦੇ ਚੌਧਰੀ ਵੱਲ ਹੋ ਤੁਰਿਆ। ਜਾ ਕੇ ਉਸ ਨੂੰ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਨੇ, ਅਸੀਂ ਉਹਨਾਂ ਨੂੰ ਫੜਾ ਕੇ ਇਨਾਮ ਪ੍ਰਾਪਤ ਕਰ ਸਕਦੇ ਹਾਂ। ਇਨਾਮ ਲੈਣ ਦੀ ਭੁੱਖ ਦੇ ਵਿੱਚ ਚੌਧਰੀ ਨੇ ਗੰਗੂ ਦੇ ਘਰ ਦੇ ਬਾਹਰ ਪਹਿਰਾ ਲਗਵਾ ਦਿੱਤਾ ਤੇ ਆਪ ਮੋਰਿੰਡੇ ਕੋਤਵਾਲੀ ਵਿੱਚ ਪਹੁੰਚ ਗਏ, ਜਿੱਥੇ ਜਾਨੀ ਖਾਂ ਤੇ ਮਾਨੀ ਖਾਂ ਦੋ ਭਰਾ ਕੋਤਵਾਲ ਸਨ। ਉਹਨਾਂ ਨੂੰ ਜਦੋਂ ਖਬਰ ਮਿਲੀ ਤਾਂ ਘੋੜਿਆਂ ਤੇ ਸਵਾਰ ਹੋ ਕੇ ਗੰਗੂ ਦੇ ਘਰ ਪਹੁੰਚੇ। ਇੱਕ ਬਲਦਾਂ ਵਾਲਾ ਗੱਡਾ, ਜਿਸ ਨੂੰ ਕਿ ਰੱਥ ਵੀ ਕਹਿ ਦਿੱਤਾ ਜਾਂਦਾ ਹੈ, ਉਹ ਮੰਗਵਾਇਆ ਗਿਆ। ਉਸ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਲਿਆ ਗਿਆ। ਮਾਤਾ ਜੀ ਬੜੇ ਅਡੋਲ, ਸਾਹਿਬਜ਼ਾਦਿਆਂ ਨੂੰ ਦ੍ਰਿੜ ਕਰਵਾ ਰਹੇ ਆ ਸਿੱਖ ਇਤਿਹਾਸ, ਤਾਂ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਜਦੋਂ ਗੱਡੇ ਦੇ ਵਿੱਚ ਸਵਾਰ ਹੋ ਕੇ ਮਾਤਾ ਜੀ ਤੇ ਸਾਹਿਬਜ਼ਾਦੇ ਜਾਂਦੇ ਨੇ ਕੋਤਵਾਲੀ ਵੱਲ ਨੂੰ, ਤਾਂ ਰਸਤੇ ਦੇ ਵਿੱਚ ਇੱਕ ਖੂਹ ਆਉਂਦਾ ਹੈ, ਜਿੱਥੇ ਮਾਤਾ ਜੀ ਜਲ ਛਕਦੇ ਨੇ, ਸਾਹਿਬਜ਼ਾਦਿਆਂ ਨੂੰ ਜਲ ਛਕਾਇਆ ਜਾਂਦਾ ਹੈ। ਉਸ ਥਾਂ ਦੇ ਉੱਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਗੱਡੇ ਦਾ ਪਹੀਆ ਜਿਸ ਦੀ ਮੁਰੰਮਤ ਕਰਵਾਉਣ ਦੇ ਲਈ ਮਿਸਤਰੀ ਨੂੰ ਸੱਦਿਆ ਗਿਆ, ਉਹ ਮੁਰੰਮਤ ਵੀ ਇਸ ਸਥਾਨ ਦੇ ਉੱਤੇ ਹੀ ਕੀਤੀ ਗਈ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼ਹੀਦ ਗੰਜ ਸਾਹਿਬ Morinda ਦੇ ਵਿੱਚ ਮੌਜੂਦ ਹੈ। ਇਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਉਹ ਰਾਤ ਕੋਤਵਾਲੀ ਦੀ ਕੋਠੜੀ ਵਿੱਚ ਹੀ ਰੱਖਿਆ ਗਿਆ, ਜਿੱਥੇ ਇੱਕ ਭਰਾ ਉਹਨਾਂ ਦੇ ਪਹਿਰੇ ਦੇ ਉੱਤੇ ਰਿਹਾ ਤੇ ਦੂਸਰਾ ਭਰਾ ਸਰਹੰਦ ਵਿਖੇ ਇਹ ਸੂਚਨਾ ਦੇਣ ਦੇ ਲਈ ਚਲਾ ਗਿਆ। ਜਿਸ ਥਾਂ ਦੇ ਉੱਤੇ ਕੋਤਵਾਲੀ ਵਿੱਚ ਉਸ ਕੋਠੜੀ ਦੇ ਵਿੱਚ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਉਹ ਕੈਦ ਦੀ ਪਹਿਲੀ ਰਾਤ ਕੱਟਣੀ ਪਈ, ਉਹ ਥਾਂ ਦੇ ਉੱਤੇ ਅੱਜ Gurdwara Sri Kotwali Sahib ਮੌਜੂਦ ਹੈ ਤੇ ਉਹ ਕੋਠੜੀ ਵੀ ਅੱਜ ਵੀ ਉਸੇ ਰੂਪ ਦੇ ਵਿੱਚ ਮੌਜੂਦ ਹੈ ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਆਪਣੀ ਕੈਦ ਦੀ ਪਹਿਲੀ ਰਾਤ ਕੱਟੀ ਸੀ। ਸੋ ਮੇਰੇ ਪਿੱਛੇ ਆਪ ਜੀ ਦਰਸ਼ਨ ਕਰ ਰਹੇ ਹੋ Gurdwara Sri Kotwali Sahib ਜੀ ਦੇ, ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਪਹਿਲੀ ਰਾਤ ਦੇ ਲਈ ਕੈਦ ਕੀਤਾ ਗਿਆ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।